ਜ਼ਰੂਰੀ ਹੋ ਗਿਆ। ਆਪਾਂ ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਕੋਈ ਵੀ ਚੀਜ਼ ਜਿਹੜੀ ਹੈ, ਕੋਈ ਵੀ ਕਿਸੇ ਕਿਸਮ ਦੀ ਚੀਜ਼ ਹੈ, ਨੰਬਰ 1 ਹੋਣੀ ਚਾਹੀਦੀ ਹੈ। ਜੇ ਉਹਦੇ ਵਿੱਚ ਕੋਈ ਦੂਜਾ ਜਾਂ ਸੈਕੰਡ ਜਾਂ ਥਰਡ ਕਲਾਸ ਦੀ ਚੀਜ਼ ਹੈ ਤੇ ਉੱਦਾਂ ਦੀ ਚੀਜ਼ ਮਿਲਣੀ ਹੈ। ਧਿਆਨ ਦੇਣਾ, ਇਹ ਨਾ ਹੋਵੇ ਵੀ ਵਿਆਹ ਤੇ ਜਾਣਾ ਹੈ ਤੇ 100 ਦੀ, 1000 ਦੀ ਜਿਹੜੀ 10-10 ਦੀ ਗੱਡੀ ਹੈ, ਉਹ 1500 ਦੀ ਖਰੀਦ ਲਈਏ ਵਾਰਨ ਦੇ ਲਈ, ਸੁੱਟਣ ਦੇ ਲਈ। ਤੇ ਜਦੋਂ ਗੁਰੂ ਘਰ ਜਾਣਾ ਹੈ ਤੇ ਮੈਲਾ ਨੋਟ, ਪਾਟਾ ਨੋਟ ਗੋਲਕ ਦੇ ਵਿੱਚ ਰਾਗੀਆਂ ਢਾਡੀਆਂ ਨੂੰ ਰੱਖ ਦੇਵੇ, ਉਹ ਵਿਚਾਰੇ ਉੱਦਾਂ ਹੀ ਜਮ੍ਹਾਂ ਕਰਕੇ ਰੱਖ ਲੈਣ ਤੇ ਪ੍ਰਬੰਧਕ ਵੀ ਸਾਂਭਦੇ ਫਿਰ ਵੱਟੇ ਪਿੱਛੇ ਲੈਂਦੇ ਰਹਿਣ। ਤੇ ਫਿਰ ਸਾਧ ਸੰਗਤ ਜੀ, ਜਿਵੇਂ ਦਾ ਕਿਸੇ ਨੇ ਉਹ ਭੇਟ ਕਰਨਾ ਨਾ, ਉੱਦਾਂ ਦਾ ਹੀ ਮਿਲਣਾ। ਗੁਰੂ ਘਰ ਦੇ ਵਿੱਚ ਬਹੁਤ ਪਿਆਰੀ ਸੋਹਣੀ ਚੀਜ਼ ਲੈ ਕੇ ਆਈਦੀ ਹੈ। ਗੁਰੂ ਦੀ ਗੋਲਕ ਜਦੋਂ ਖੋਲ੍ਹੀਦੀ ਨੀ, ਇੱਕ ਵੀ ਨੋਟ ਪਾਟਾ ਨਾ ਹੋਵੇ। ਇਹ ਬਿਲਕੁਲ ਸਹੀ ਹੈ। ਪਾਟੇ ਤੇ ਟੁੱਟੇ ਤੇ ਅਸੀਂ ਪਤਾ ਨਹੀਂ ਕਿਹੜੇ ਕਿਹੜੇ ਜਨਮਾਂ ਦੇ ਪਹਿਲੇ ਪਏ ਆ। ਜੇ ਅਸੀਂ ਨੱਚਣ ਵਾਲਿਆਂ ਦੇ ਉੱਪਰੋਂ ਅਸੀਂ ਚਿੱਟੇ ਨੋਟ ਮੈਂ ਕਦੀ ਮੈਲੇ ਨਹੀਂ ਦੇਖੇ ਕਿ ਪਾਟੇ ਹੋਣ। ਉੱਥੋਂ ਸਟੇਜ ਤੋਂ ਕੋਈ ਚੁੱਕ ਕੇ ਦੇਖੇ, ਇੱਕ ਵੀ ਨੋਟ ਦੱਸ ਦਿਓ ਜੇ ਕੋਈ ਉੱਥੇ ਪਾਟਾ ਪਿਆ ਹੋਵੇ, ਉੱਥੇ ਚਿੱਟੇ ਨੋਟ। ਇਹਦਾ ਮਤਲਬ ਵੀ ਉਸ ਕੰਜਰਖਾਨੇ ਦਾ ਕਿੰਨਾ ਸਤਿਕਾਰ, ਉਹਦਾ ਸਤਿਕਾਰ ਜ਼ਿਆਦਾ ਜਾਂ ਬਾਣੀ ਦਾ? ਖਿਮਾ ਕਰ ਦੇਣਾ, ਸੱਚ, ਟਰੁੱਥ is bitter. ਇਹ ਚੀਜ਼ਾਂ ਬਿਲਕੁਲ ਸਹੀ ਹੈ। ਆਪਣੇ ਗੁਰੂ ਦੇ ਲਈ ਹਰ ਚੀਜ਼ ਸੰਵਾਰ ਕੇ ਸੋਹਣੀ ਲਿਆਈਦੀ ਹੈ। ਚਾਹੇ ਕੋਈ ਲੰਗਰ ਦੀ ਰਸਦ ਭੇਟ ਕਰੇ, ਉਹ ਵੀ ਨੰਬਰ 1 ਦੀ। ਇਹ ਨਹੀਂ ਵੀ ਲੰਗਰ ਦੇਣਾ ਤੇ ਦਾਲ ਜਿਹੜੀ 20 ਰੁਪਏ ਸਸਤੀ, ਉਹ ਪਾ ਦਿਓ ਜੀ 30 ਕਿੱਲੋ, ਬਿਲਕੁਲ ਨਹੀਂ। ਜਿਹੜੀ ਪੱਤੀ ਸਸਤੀ ਹੈ ਨਾ, ਕੋਈ 40 ਕੁ ਰੁਪਏ ਦੀ ਖੁੱਲ੍ਹੀ ਮਿਲਦੀ ਪਈ ਆ, ਉਹ ਪਾ ਦਿਓ ਤੇ ਘਰ ਬਰੁੱਕ ਬੌਂਡ ਲਿਆਵੇ। ਮਾਫ਼ ਕਰ ਦੇਣਾ, ਐਦਾਂ ਨਾ ਹੋਵੇ। ਜਿੱਦਾਂ ਦਾ ਫਿਰ ਗੁਰੂ ਘਰ, ਮੈਂ ਇਹਦੀ ਉਦਾਹਰਨ ਵੀ ਇਤਿਹਾਸ ਵਿੱਚੋਂ ਦੇਣੀ ਹੈ ਤਾਂ ਜੋ ਕਿਸੇ ਦਾ ਡਾਊਟ ਨਾ ਰਹਿ ਜਾਏ। ਜੇ ਹੁਣ ਇੱਕ ਬਹੁਤ ਵਿਅੰਗ ਮੈਂ ਹਮੇਸ਼ਾ ਪੜ੍ਹਦਾ ਹੁੰਦਾ, ਸੰਪਾਦਕੀ ਲੇਖ ਅਖਬਾਰਾਂ ਦੇ ਵਿੱਚ, ਅੱਜ ਕੱਲ੍ਹ ਰੁਝਾਨ ਘੱਟ ਹੈ, ਬਹੁਤ ਸੋਹਣਾ ਲਿਖਿਆ ਹੁੰਦਾ। ਉਹ ਕਿਸੇ ਦੀ ਉਦਾਹਰਨ ਦਿੱਤੀ, ਕੋਈ ਵਿਦਵਾਨ ਵੀ ਸੁਣਾਵੇ, ਕਹਿੰਦੇ ਵੀ ਇੱਕ ਨੂੰਹ ਵਿਆਹੀ ਆ ਗਈ ਘਰ, ਸਹੁਰਾ ਉਹਦਾ ਬਜ਼ੁਰਗ ਕਹਿੰਦਾ, ਉਹ ਵਿਚਾਰੀ ਨਿਤ ਨੇਮਣ ਸੀ, ਪੁੰਨ ਦਾਨ ਕਰਨ ਵਾਲੀ ਸੀ, ਵਿਚਾਰ ਚੱਲ ਗਿਆ ਪੁੰਨ ਦਾਨ ਦਾ। ਤੇ ਉਹ ਜਿਹੜਾ ਵੀ ਮੰਗਤਾ ਆਵੇ, ਉਹ ਭਰੇ ਥਾਲੀ ਕੌਲੀ ਜੋ ਵੀ ਹੈ ਤੇ ਉਹਨੂੰ ਪਾ ਦੇਵੇ। ਉਹ ਬੁੜ੍ਹੇ ਨੇ ਦੇਖ ਲਿਆ, ਕਹਿੰਦਾ, ਉਰੇ ਆ ਪੁੱਤ, ਤੂੰ ਨਵੀਂ ਆਈ ਸਾਡੇ ਘਰ ਦੇ ਵਿੱਚ, ਵੀ ਇਹ ਕੰਮ ਨਹੀਂ ਚੱਲਣਾ ਇੱਥੇ, ਤੂੰ ਤੇ ਇਹਦੇ ਭੜੋਲੇ ਖਾਲੀ ਕਰ ਦੇਂਗੀ। ਤੂੰ ਏਦਾਂ ਕਰ, ਉਹ ਨੁੱਕਰ ਦੇ ਵਿੱਚ ਬੋਰਾ ਪਿਆ ਤੋੜਾ, ਛੱਟਣ ਆਇਆ ਛੱਟਣ, ਜਾਂ ਤੋੜਾ ਕੋਈ ਘੁੰਡੀਆਂ ਘੰਡੀਆਂ ਵਾਲੀਆਂ ਚੀਜ਼ਾਂ ਪਈਆਂ ਹੋਣ, ਆਟਾ ਕਹਿ ਦਈਏ ਜਾਂ ਕੋਈ ਵੀ ਅਨਾਜ ਕਹਿ ਦਈਏ। ਕਹਿੰਦਾ, ਉਹ ਪਾ ਦਿਆ ਕਰ, ਕੋਈ ਮੰਗਦਾ ਹੁੰਦਾ ਮੰਗਣ ਵਾਲਾ। ਕਹਿੰਦੀ, ਅੱਛਾ ਠੀਕ ਹੈ ਬਾਪੂ ਜੀ। ਸਮਝਾਣਾ ਸੀ ਵਿਚਾਰੀ।